ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ twelfth ਕਲਾਸ ਸਟੂਡੈਂਟਸ ਦੇ ਲਈ, ਹਾਂਜੀ, ਪੰਜਾਬੀ ਇਲੈਕਟਿੱਵ ਪੰਜਾਬੀ ਇਲੈਕਟਿੱਵ ਦੀ ਗੱਲ ਕਰਾਂਗੇ। ਪੰਜਾਬੀ ਇਲੈਕਟਿੱਵ ਸਬਜੈਕਟ ਵਿੱਚ ਕਿਵੇਂ ਤੁਸੀਂ ਆਪਣੇ ਫਾਈਨਲ ਐਗਜ਼ਾਮ ਦੀ ਤਿਆਰੀ ਕਰਨੀ ਆ, ਕਿਹੜੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਕਿਹੜੇ ਕੇਂਦਰੀ ਭਾਵ ਕਰਨੇ ਨੇ, ਕਿੰਨੇ ਤੁਸੀਂ ਸਾਹਿਤ ਰੂਪ ਕਰਨੇ ਨੇ, ਕਿੰਨੇ ਰਸ ਅਲੰਕਾਰ ਕਰਨੇ ਨੇ, ਕਿੰਨੀਆਂ ਆਪ ਬੀਤੀਆਂ ਚੋਂ ਕੁਐਸਚਨਸ ਕਰਨੇ ਨੇ, ਆਪਾਂ ਸਾਰਾ ਟੋਟਲ ਹੀ ਇਸ ਵੀਡੀਓ 'ਚ ਡਿਸਕਸ ਕਰਾਂਗੇ। ਤੁਹਾਡਾ passing formula ਤੇ ਜਿਨ੍ਹਾਂ ਨੇ ਐਨ ਵਧੀਆ ਸਮਾਰਟਲੀ ਸਟੱਡੀ ਕਰਨੀ ਹੈ, ਉਹ ਵੀ ਉਹਨਾਂ ਲਈ ਵੀ ਇਹ ਜਿਹੜੀ ਵੀਡੀਓ ਯੂਜ਼ਫੁਲ ਹੈ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਪੇਪਰ ਦਾ ਪੈਟਰਨ ਵੀ ਦੱਸਾਂਗੇ, ਠੀਕ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਸਟੂਡੈਂਟਸ। ਤੇ ਨਾਲ ਦੀ ਨਾਲ ਜਿਹੜਾ ਕਿ ਆਪਣਾ ਪੰਜਾਬੀ ਲਿਟਰੇਚਰ ਦਾ, ਪੰਜਾਬੀ ਚੋਣਵੀਂ ਦਾ ਸਾਰਾ ਹੀ ਸਿਲੇਬਸ ਅਪਲੋਡ ਕੀਤਾ ਹੋਇਆ, ਆਪਾਂ ਦੁਬਾਰਾ ਵੀ ਅਪਲੋਡ ਕਰਾਂਗੇ। ਆਪਾਂ ਤੁਹਾਡੀ ਜਿਹੜੀ ਤਿਆਰੀ ਕਰਵਾਵਾਂਗੇ with previous year question paper, model test ਪੇਪਰਾਂ ਰਾਹੀਂ, ਠੀਕ ਹੈ। ਤੇ ਜਿਹੜੇ ਆਪਣੇ ਉਹ ਕੀਤੇ ਹੋਏ ਨੇ, ਸਾਰਾ ਸਿਲੇਬਸ ਅਪਲੋਡ ਕੀਤਾ ਹੋਇਆ, ਪਲੇਲਿਸਟਾਂ ਬਣੀਆਂ ਹੋਈਆਂ, ਤੁਸੀਂ ਉੱਥੋਂ ਵਿਜ਼ਿਟ ਕਰਕੇ ਆਪਣੀ ਪਲੇਲਿਸਟ ਦੇ ਵਿੱਚ ਸਾਰੇ ਟੌਪਿਕਸ ਦੇਖ ਸਕਦੇ ਹੋ। ਹਾਂਜੀ, ਅੱਸੀ ਮਾਰਕਸ ਦਾ ਤੁਹਾਡਾ ਰਾਜੇ ਰਿਟਨ ਪੇਪਰ ਹੋਣਾ ਹੈ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ ਤੁਹਾਡੇ ਛੱਬੀ, ਛੱਬੀ ਨੰਬਰ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ। ਤੇ ਤੁਹਾਡੇ ਜਿਹੜੇ ਸ਼ਾਰਟ ਕੁਐਸਚਨਸ ਨੇ ਉਹ ਹੈਗੇ ਨੇ ਵੀਹ। ਹੁਣ ਵੀਹ ਹੀ ਸ਼ਾਰਟ ਕੁਐਸਚਨ ਕਿੰਨੇ ਆਪ ਬੀਤੀਆਂ ਚ ਆਉਣਗੇ, ਕਿੰਨੇ ਇਹ ਤੁਹਾਨੂੰ ਜਿਹੜੇ ਕਿ ਸਾਹਿਤ ਰੂਪਾਂ ਚ ਆਉਣਗੇ, ਕਿੰਨੇ ਛੰਦ ਅਲੰਕਾਰਾਂ ਚ ਆਉਣਗੇ, ਆਪਾਂ ਟੋਟਲ ਹੀ ਸਭ ਕੁਛ ਤੁਹਾਨੂੰ ਦੱਸਦੇ ਹਾਂ। ਹਾਂਜੀ, ਵਸਤੂਨਿਸ਼ਟ ਪ੍ਰਸ਼ਨਾਂ ਦੇ ਵਿੱਚ ਪਹਿਲਾਂ ਭਾਗ ਊੜਾ ਬਣਾਇਆ ਵਾ ਹੋਊਗਾ, ਜਿਹਦਾ ਇੱਕ ਦੋ ਸ਼ਬਦਾਂ ਵਿੱਚ ਤੁਸੀਂ ਤੁਹਾਨੂੰ ਉੱਤਰ ਲਿਖਣ ਲਈ ਕਿਹਾ ਜਾਊਗਾ। ਤੇ ਇਹਦੇ ਵਿੱਚ ਰਜੇ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਵਿੱਚੋਂ ਦੋ ਕੁਐਸਚਨ ਆਉਣਗੇ, ਠੀਕ ਹੈ। ਤੇ ਇੱਕ ਕੁਐਸਚਨ ਆਊਗਾ ਆਪ ਬੀਤੀਆਂ ਦੇ ਵਿੱਚੋਂ, ਇੱਕ ਸਾਹਿਤ ਰੂਪ ਦੇ ਵਿੱਚੋਂ, ਇੱਕ ਛੰਦ ਅਲੰਕਾਰ ਦੇ ਵਿੱਚੋਂ। ਟੋਟਲ ਪੰਜ ਕੁਐਸਚਨ ਹੋਣਗੇ, ਮਤਲਬ ਕਿ ਵਨ ਲਾਈਨਰ ਕੁਐਸਚਨ ਪੰਜ ਹੋਣਗੇ। ਪੰਜ ਦੋ ਤਾਂ ਜਿਹੜੇ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਇਤਿਹਾਸ ਦੇ ਵਿੱਚੋਂ ਆਉਣਗੇ, ਇੱਕ ਆਪ ਬੀਤੀ ਚੋਂ ਆਪ ਬੀਤੀਆਂ ਚੋਂ ਆਊਗਾ, ਇੱਕ ਸਾਹਿਤ ਰੂਪਾਂ ਚੋਂ ਆਊਗਾ, ਇੱਕ ਛੰਦ ਅਲੰਕਾਰ ਰਸਾਂ ਦੇ ਵਿੱਚੋਂ ਆਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਸੈਕਿੰਡ ਨੰਬਰ 'ਤੇ ਹੈ, ਇਸ ਤੋਂ ਫਿਰ ਅੱਗੇ ਜਿਹੜੇ ਕਿ ਆਉਣਗੇ ਤੁਹਾਨੂੰ ਬਹੁਤ ਚੋਣਵੇਂ ਮਲਟੀਪਲ ਚੁਆਇਸ ਕੁਐਸਚਨ। ਇਹ ਮਲਟੀਪਲ ਚੁਆਇਸ ਕੁਐਸਚਨ ਵੀ ਪੰਜਾਬੀ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਜਿਹੜੇ ਕਿ ਦੋ ਕੁਐਸਚਨ ਆਉਣਗੇ, ਆਪ ਬੀਤੀਆਂ ਵਿੱਚੋਂ ਇੱਕ ਆਊਗਾ, ਇੱਕ ਸਾਹਿਤ ਰੂਪ ਦੇ ਵਿੱਚੋਂ ਆਊਗਾ, ਇੱਕ ਤੇ ਛੰਦ ਅਲੰਕਾਰਾਂ ਨਾਲ ਸੰਬੰਧਿਤ ਆਊਗਾ ਇੱਕ, ਠੀਕ ਹੈ। ਸੋ ਇਹ ਵੀ ਆਪਣੇ ਵੈਰੀ ਸ਼ਾਰਟ ਕੁਐਸਚਨ ਵੀ ਅਪਲੋਡ ਕੀਤੇ ਹੋਏ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਸਾਹਿਤ ਰੂਪਾਂ ਵਾਲੇ ਅਲੱਗ ਕਰ ਰੱਖੇ ਨੇ ਤੇ ਜਿਹੜੇ ਕਿ ਆਪ ਬੀਤੀਆਂ ਵਾਲੇ ਅਲੱਗ ਬਣਾ ਰੱਖੇ ਨੇ, ਝਲਕਾਂ ਇਤਿਹਾਸ ਇਹਦੇ ਵਿੱਚੋਂ ਅਲੱਗ ਬਣਾ ਰੱਖੇ। ਐਮ ਸੀ ਕਿਊਜ਼ ਤੋਂ ਬਾਅਦ ਫਿਰ ਅੱਗੇ ਆਉਣਗੇ ਟਰੂ ਫਾਲਸ, ਸਹੀ ਗਲਤ। ਸਹੀ ਗਲਤ ਵੀ ਜਿਹੜੇ ਕਿ ਪੰਜ ਹੋਣਗੇ, ਪੰਜ ਇਹ ਇਹ ਦੋ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਇੱਕ ਆਪ ਬੀਤੀਆਂ ਚੋਂ ਆਊਗਾ, ਇੱਕ ਸਾਹਿਤ ਬੋਧ ਦੇ ਵਿੱਚੋਂ ਆਊਗਾ, ਸਾਹਿਤ ਰੂਪਾਂ ਦੇ ਵਿੱਚੋਂ ਅਤੇ ਇੱਕ ਛੰਦ ਅਲੰਕਾਰ ਰਸ ਦੇ ਵਿੱਚੋਂ ਆਊਗਾ। ਇਹ ਵੀ ਮਤਲਬ ਕਿ ਪੰਜ ਐਵੇਂ ਡਿਵਾਈਡ ਹੋਣਗੇ ਜਿਹੜੇ ਟਰੂ ਫਾਲਸ ਹੋਣਗੇ। ਅਤੇ ਖਾਲੀ ਸਥਾਨ, ਫਿਲਿੰਗ ਦਾ ਬਲੈਂਕਸ ਵੀ ਦੋ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਇੱਕ ਆਪ ਬੀਤੀਆਂ ਦੇ ਵਿੱਚੋਂ, ਇੱਕ ਸਾਹਿਤ ਬੋਧ ਦੇ ਵਿੱਚੋਂ ਅਤੇ ਇੱਕ ਛੰਦ ਅਲੰਕਾਰ ਦੇ ਵਿੱਚੋਂ। ਆਪਾਂ ਕਹਿ ਸਕਦੇ ਕਿ ਵੈਰੀ ਸ਼ੋਰਟ ਕੁਐਸਚਨਸ ਨੇ ਜਿਹੜੇ ਉਹ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਜ਼ਿਆਦਾ ਆਉਣਗੇ, ਕਿਉਂਕਿ ਦੋ ਵਨ ਲਾਈਨਰ ਕੁਐਸਚਨ ਆਉਣਗੇ, ਦੋ ਐਮ ਸੀ ਕਿਊਜ਼ ਆਉਣਗੇ, ਦੋ ਟਰੂ ਫਾਲਸ ਆਉਣਗੇ, ਦੋ ਹੀ ਫਿਲਿੰਗ ਦਾ ਬਲੈਂਕਸ ਆਉਣਗੇ। ਬਾਕੀ ਪੋਰਸ਼ਨਸ ਦੇ ਵਿੱਚੋਂ ਵਨ ਵਨ ਕੁਐਸਚਨ ਜਾਊਗਾ। ਉਸ ਤੋਂ ਅੱਗੇ ਫਿਰ ਸੈਕਿੰਡ ਨੰਬਰ 'ਤੇ ਫਿਰ ਤੁਹਾਨੂੰ ਆਊਗੀ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ ਸਹਿਤ ਵਿਆਖਿਆ ਰਾਜੇ ਇੱਕ ਆਊਗੀ ਸੂਫੀ ਕਾਵਿ ਦੇ ਵਿੱਚੋਂ, ਇੱਕ ਆਊਗੀ ਗੁਰਮਤਿ ਕਾਵਿ ਦੇ ਵਿੱਚੋਂ। ਅਤੇ ਪ੍ਰਸੰਗ ਲਿਖਣ ਦੇ ਟੂ ਮਾਰਕਸ ਨੇ, ਵਿਆਖਿਆ ਕਰਨ ਦੇ ਫਾਈਵ ਮਾਰਕਸ ਨੇ, ਟੋਟਲ ਸੈਵਨ ਮਾਰਕਸ ਦੀ ਆ। ਅਤੇ ਇਹਦੇ ਵਿੱਚ ਤੁਸੀਂ ਹੁਣ ਸੂਫੀ ਕਾਵਿ ਦੀ ਕਰਨੀ ਹੈ ਜਾਂ ਗੁਰਮਤਿ ਕਾਵਿ ਦੀ ਕਰਨੀ ਹੈ, ਕਿਉਂਕਿ ਤੁਹਾਨੂੰ ਪੇਪਰ 'ਚ ਇੱਕ ਸੂਫੀ ਕਾਵਿ ਦੀ ਆਊਗੀ, ਇੱਕ ਗੁਰਮਤਿ ਕਾਵਿ ਦੀ ਆਊਗੀ। ਤੋਂ ਤਾਂ ਸਭ ਤੋਂ ਇਹ ਹੈ ਕਿ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਵੀ ਜਾਂ ਤਾਂ ਤੁਸੀਂ ਗੁਰਮਤਿ ਕਾਵਿ ਦੀਆਂ ਸਾਰੀ ਪ੍ਰਸੰਗ ਸਹਿਤ ਵਿਆਖਿਆ ਕਰ ਲਓ ਜਾਂ ਸੂਫੀ ਕਾਵਿ ਦੀ। ਇਹ ਨਾ ਹੋਵੇ ਵੀ ਤੁਸੀਂ ਇੱਕ ਸੂਫੀ ਕਰ ਲਿਆ, ਇੱਕ ਦੋ ਗੁਰਮਤਿ ਦੇ ਕਰ ਲਏ ਜਾਂ ਤਿੰਨ ਸੂਫੀ ਕਾਵਿ ਕਰ ਲਏ, ਐਵੇਂ ਨਹੀਂ ਕਰਨਾ ਹੈਗਾ। ਜਾਂ ਤਾਂ ਸਾਰੇ ਸੂਫੀ ਕਾਵਿ ਦੇ ਜਿਹੜੇ ਕਿ ਸਾਹਿਤਕਾਰ ਕਰਨੇ ਨੇ ਜਾਂ ਸਾਰੇ ਗੁਰਮਤਿ ਕਾਵਿ ਦੇ ਗੁਰੂਆਂ ਬਾਰੇ, ਉਹਨਾਂ ਦੀ ਜਿਹੜੀ ਗੁਰਬਾਣੀ ਬਾਰੇ ਆ ਪ੍ਰਸੰਗ ਸਹਿਤ ਵਿਆਖਿਆ ਉਹ ਕਰਨੀ ਆ। ਮੈਂ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ ਵੀ ਜਾਂ ਤਾਂ ਸੂਫੀ ਕਾਵਿ ਦੇ ਸਾਰੇ ਟੋਪਿਕਸ ਕਰਨੇ ਨੇ ਪ੍ਰਸੰਗ ਸਹਿਤ ਵਿਆਖਿਆ ਵਾਲੇ ਜਾਂ ਗੁਰਮਤਿ ਕਾਵਿ ਦੇ। ਅਤੇ ਇਹ ਵੀ ਤੁਸੀਂ ਜਿਹੜੇ ਮਾਡਲ ਟੈਸਟ ਪੇਪਰਾਂ 'ਚ ਆਈ ਹੋਈ ਹੈ ਅਤੇ ਪ੍ਰੀਵੀਅਸ ਈਅਰ ਐਗਜ਼ਾਮਸ ਦੇ ਵਿੱਚ ਆਈ ਹੋਈ ਆ, ਉਹੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰ ਸਕਦੇ ਹੋ, ਠੀਕ ਆ, ਉਹਦੇ ਵਿੱਚ ਰਿਪੀਟ ਹੋ ਜਾਂਦੀ ਆ। ਅਤੇ ਇਹ ਵੀ ਤੁਹਾਡਾ ਹੁਣ ਡਾਊਟ ਕਲੀਅਰ ਹੋ ਗਿਆ ਹੋਣਾ ਵੀ ਤੁਸੀਂ ਗੁਰਮਤਿ ਕਾਵਿ ਦੀ ਕਰਨੀ ਜਾਂ ਸੂਫੀ ਕਾਵਿ ਦੀ ਕਰਨੀ ਹੈ। ਇਹ ਡਿਪੈਂਡ ਤੁਹਾਡੇ 'ਤੇ ਆ ਵੀ ਤੁਸੀਂ ਗੁਰਮਤਿ ਕਾਵਿ ਵਾਲੇ ਤੁਹਾਨੂੰ ਈਜ਼ੀ ਲੱਗਦੇ ਆ ਪ੍ਰਸੰਗ ਸਹਿਤ ਵਿਆਖਿਆ ਜਾਂ ਸੂਫੀ ਕਾਵਿ ਵਾਲੇ, ਠੀਕ ਹੈ। ਅਤੇ ਉਸੇ ਦੇ ਜਿਹਦੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰ ਰਹੇ ਹੋ, ਉਸੇ ਦੀ ਕੇਂਦਰੀ ਭਾਵ ਕਰਨੇ ਨੇ, ਠੀਕ ਹੈ। ਇੱਕ ਤੁਸੀਂ ਆਰਾਮ ਨਾਲ ਛੱਡ ਸਕਦੇ ਹੋ। ਜੇ ਤੁਸੀਂ ਸੂਫੀ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ ਕਰ ਲਈ, ਇਹਦੇ ਕੇਂਦਰੀ ਭਾਵ ਪੜ੍ਹ ਲਓ, ਗੁਰਮਤਿ ਕਾਵਿ ਨਾ ਕਰੋ, ਠੀਕ ਹੈ। ਜੇ ਤੁਸੀਂ ਗੁਰਮਤਿ ਕਾਵਿ ਦੇ ਕਰਨੇ ਨੇ ਪ੍ਰਸੰਗ ਸਹਿਤ ਵਿਆਖਿਆ ਦੇ ਕੇਂਦਰੀ ਭਾਵ, ਫਿਰ ਸੂਫੀ ਕਾਵਿ ਨਾ ਕਰੋ, ਠੀਕ ਹੈ। ਮਤਲਬ ਕਿ ਐਵੇਂ ਤੁਸੀਂ ਸਮਾਰਟਲੀ ਆਪਣੀ ਸਟੱਡੀ ਕਰ ਸਕਦੇ ਹੋ। ਕੇਂਦਰੀ ਭਾਵ ਰਾਜੇ ਇਹ ਥ੍ਰੀ ਮਾਰਕਸ ਦਾ ਹੋਊਗਾ, ਠੀਕ ਹੈ। ਇਹ ਵੀ ਦੋ ਦਿੱਤੇ ਵੀ ਹੋਣਗੇ ਅਤੇ ਇੱਕ ਸੂਫੀ ਕਾਵਿ ਦੇ ਵਿੱਚ, ਇੱਕ ਗੁਰਮਤਿ ਕਾਵਿ ਦੇ ਵਿੱਚ ਤੁਸੀਂ ਇੱਕ ਕਰਨਾ ਹੋਊਗਾ। ਅਤੇ ਉਸ ਤੋਂ ਅੱਗੇ ਹੋਊਗਾ ਤੁਹਾਡਾ ਕਿੱਸਾ ਕਾਵਿ ਅਤੇ ਵੀਰ ਕਾਵਿ ਦੇ ਵਿੱਚੋਂ ਜਿਹੜਾ ਟੈਨ ਮਾਰਕਸ ਦਾ ਕੁਐਸਚਨ ਆਉਣਾ, ਟੈਨ ਮਾਰਕਸ ਦਾ ਕੁਐਸਚਨ ਆਉਣਾ, ਦੋ ਕੁਐਸਚਨ ਆਉਣਗੇ, ਤੁਸੀਂ ਇੱਕ ਕਰਨਾ। ਇਹ ਤੁਸੀਂ ਕਿਹੜੇ ਕਿਹੜੇ ਕੁਐਸਚਨ ਯਾਦ ਕਰਨੇ ਨੇ, ਇਹ ਤੁਸੀਂ ਦੇਖ ਲਓ। ਇਹਦੇ ਵਿੱਚ ਤੁਸੀਂ ਕਿੱਸਾ ਕਾਵਿ ਦਾ, ਕਿੱਸਾ ਕਾਵਿ ਮੁੱਢ ਤੇ ਵਿਕਾਸ, ਮੁੱਢ ਤੇ ਵਿਕਾਸ ਜਾਂ ਨਿਕਾਸ ਤੇ ਵਿਕਾਸ, ਠੀਕ ਹੈ। ਐਵੇਂ ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦਾ ਮੁੱਢ ਤੇ ਵਿਕਾਸ ਨਿਕਾਸ, ਠੀਕ ਹੈ। ਐਵੇਂ ਕਿੱਸਾ ਕਾਵਿ ਦਾ ਦੋ ਕੁਐਸਚਨ ਇਹ ਹੋ ਗਏ। ਤੀਜਾ ਤੁਸੀਂ ਕਰਨਾ ਚੰਡੀ ਦੀ ਵਾਰ, ਚੰਡੀ ਦੀ ਵਾਰ। ਆਹ ਤਿੰਨ ਕੁਐਸਚਨ ਕਰ ਲਓ, ਇਹਨਾਂ ਤਿੰਨਾਂ ਕੁਐਸਚਨ ਦਾ ਤੁਹਾਨੂੰ ਇੱਕ ਕੁਐਸਚਨ ਪੱਕਾ ਮਿਲ ਜੂਗਾ। ਜੇ ਤੁਹਾਨੂੰ ਹਾਂਜੀ, ਇਹਦੇ ਵਿੱਚ ਲੌਂਗ ਕੁਐਸਚਨ ਤੁਸੀਂ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਤੇ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਤੇ ਚੰਡੀ ਦੀ ਵਾਰ, ਇਹ ਵਾਲਾ ਕੁਐਸਚਨ ਕਰ ਲੈਣਾ। ਤੇ ਜਿਹੜਾ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਆ, ਉਹਦੇ ਵਿੱਚ ਹੀ ਰਾਜੇ ਉਹ ਪੁਆਇੰਟਸ ਮੈਂ ਜਿਹੜਾ ਚੈਨਲ ਤੇ ਕਰਵਾਇਆ ਹੋਇਆ, ਉਹਦੇ ਵਿੱਚ ਪੁਆਇੰਟਸ ਬਣਾਏ ਹੋਏ ਨੇ। ਨਜਾਬਤ ਦੀ ਵਾਰ ਵਿੱਚ ਨਾਦਰ ਸ਼ਾਹ ਨਾਦਰ ਸ਼ਾਹ ਨਾਦਰ ਸ਼ਾਹ ਨਜਾਬਤ ਦੀ ਵਾਰ ਤੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚ ਉਹਦੇ ਤੇ ਵਿੱਚ ਉਹਦੇ ਚੰਡੀ ਦੀ ਵਾਰ। ਉਹਦੇ ਵਿੱਚੋਂ ਇੱਕ ਮਤਲਬ ਕਿ ਲੌਂਗ ਕੁਐਸਚਨ ਦੇ ਵਿੱਚੋਂ ਤਿੰਨ ਟੌਪਿਕ ਵੀ ਕਲੀਅਰ ਹੋ ਰਹੇ ਨੇ, ਜੇ ਤੁਹਾਨੂੰ ਬਾਈ ਚਾਂਸ ਅਲੱਗ-ਅਲੱਗ ਟੌਪਿਕ ਵੀ ਪੁੱਛੇ ਲਏ ਜਾਣ, ਠੀਕ ਹੈ। ਵੈਸੇ ਤਾਂ ਤੁਸੀਂ ਇਹ ਕੁਐਸਚਨ ਯਾਦ ਕਰ ਲਓ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦਾ ਮੁੱਢ ਤੇ ਵਿਕਾਸ ਤੇ ਚੰਡੀ ਦੀ ਵਾਰ, ਇਹ ਤਿੰਨੇ ਕੁਐਸਚਨ ਪੱਕੇ ਯਾਦ ਕਰ ਲਓ, ਉਹਨਾਂ 'ਚ ਤੁਹਾਨੂੰ ਇੱਕ ਪੱਕਾ ਮਿਲ ਜੂਗਾ ਐਗਜ਼ਾਮ 'ਚ। ਅੱਗੇ ਆਪ ਬੀਤੀਆਂ। ਹਾਂਜੀ, ਆਪ ਬੀਤੀਆਂ ਦੇ ਵਿੱਚੋਂ ਇੱਕ ਪੈਰਾ ਆਊਗਾ ਤੁਹਾਨੂੰ, ਠੀਕ ਹੈ, ਇਹ ਵੀ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਵਿੱਚ ਹੈਲਪ ਕਰੂਗਾ। ਆਪ ਬੀਤੀਆਂ ਦੇ ਵਿੱਚ ਜਿਹੜਾ ਸਵੈ ਜੀਵਨੀ ਅੰਸ਼ਾਂ ਦੇ ਵਿੱਚ ਇੱਕ ਪੈਰਾ ਦਿੱਤਾ ਜਾਊਗਾ, ਤੁਹਾਨੂੰ ਤਿੰਨ ਕੁਐਸਚਨ ਪੁੱਛੇ ਜਾਣਗੇ, ਇੱਕ ਤੇ ਹੀ ਹੋਊਗਾ। ਪਹਿਲਾ ਜਿਹੜਾ ਹੋਊਗਾ ਦੋ ਅੰਕਾਂ ਦਾ ਕੁਐਸਚਨ ਹੋਊਗਾ, ਕਿਉਂਕਿ ਇਹ ਪੁੱਛਿਆ ਜਾਊਗਾ ਕਿ ਇਸ ਸਵੈ ਜੀਵਨੀ ਦਾ ਜਿਹੜਾ ਕਿ ਨਾਮ ਕੀ ਆ, ਕਿਸ ਸਵੈ ਜੀਵਨੀ ਦਾ ਅੰਸ਼ ਹੈ ਇਹ, ਤੇ ਨਾਲ ਦੀ ਨਾਲ ਜਿਹੜੇ ਕਿ ਲੇਖਕ ਦਾ ਨਾਮ ਪੁੱਛਿਆ ਜਾਊਗਾ। ਸੋ ਜਿਸ ਕਰਕੇ ਤੁਹਾਨੂੰ ਜਿਹੜੀ ਤੁਹਾਡੇ ਥਰਟੀਨ ਸਵੈ ਜੀਵਨੀਆਂ ਦੇ ਪਾਰਟ ਦਿੱਤੇ ਹੋਏ ਨੇ, ਠੀਕ ਆ, ਉਹਨਾਂ ਦੇ ਸਾਰਿਆਂ ਦੇ ਰਾਈਟਰ ਨੇਮ ਯਾਦ ਕਰ ਲਓ। ਫਿਰ ਤੁਹਾਨੂੰ ਜਿਹੜੇ ਅਗਲੇ ਦੋ ਕੁਐਸਚਨ ਹੋਣਗੇ ਉਹ ਪੈਰੇ ਦੇ ਵਿੱਚ ਹੀ ਹੋਣਗੇ, ਉਹ 'ਚ ਤੁਸੀਂ ਫਾਈਂਡ ਕਰ ਲਓਗੇ, ਪੇਪਰ ਨੂੰ ਪਾਸ ਕਰਨ ਦੇ ਵਿੱਚ ਹੈਲਪ ਕਰੂਗਾ ਇਹ। ਫਿਰ ਉਸ ਤੋਂ ਬਾਅਦ ਆਪ ਬੀਤੀਆਂ ਦੇ ਆਪ ਬੀਤੀਆਂ ਦੇ ਵਿੱਚੋਂ ਤੁਹਾਨੂੰ ਆਉਣਗੇ ਅੱਠ ਕੁਐਸਚਨ, ਅੱਠ 'ਚੋਂ ਤੁਸੀਂ ਕੋਈ ਪੰਜ ਕਰਨੇ ਹੋਣਗੇ, ਹਰ ਕੁਐਸਚਨ ਤੁਹਾਡਾ ਫੋਰ ਫੋਰ ਮਾਰਕਸ ਦਾ ਹੋਊਗਾ। ਸੋ ਆਪ ਬੀਤੀਆਂ ਤੁਸੀਂ ਕਿੰਨੀਆਂ ਕਰਨੀਆਂ ਨੇ ਇਹ ਤੁਹਾਨੂੰ ਦੱਸਦੀ ਹਾਂ। ਆਪ ਬੀਤੀਆਂ ਰਾਜੇ ਹੈਗੀਆਂ ਨੇ ਥਰਟੀਨ, ਥਰਟੀਨ ਚੈਪਟਰ ਨੇ ਆਪ ਬੀਤੀਆਂ ਨੇ। ਜਾਂ ਤੁਸੀਂ ਫਸਟ ਸੈਵਨ ਕਰ ਲਓ ਜਾਂ ਲਾਸਟ ਸੈਵਨ, ਫਸਟ ਸੈਵਨ ਜਾਂ ਲਾਸਟ ਸੈਵਨ, ਜਾਂ ਤਾਂ ਪਹਿਲੇ ਸੱਤ ਆਪ ਬੀਤੀਆਂ ਦੇ ਕੁਐਸਚਨ ਕਰ ਲਓ ਜਾਂ ਲਾਸਟ ਸੱਤ ਆਪ ਬੀਤੀਆਂ ਦੇ ਕੁਐਸਚਨ ਕਰ ਲਓ, ਠੀਕ ਹੈ। ਇਹ ਹੋ ਗਿਆ ਕਲੀਅਰ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ ਸਾਹਿਤ ਰੂਪ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਹਾਨੂੰ ਪੇਪਰ 'ਚ ਤੁਹਾਡਾ passing formula ਕੀ ਹੈ, ਵੀ ਤੁਸੀਂ ਕਿਹੜੀ ਕਿਹੜੀ ਚੀਜ਼ ਯਾਦ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰੋ। ਪ੍ਰਸੰਗ ਸਹਿਤ ਵਿਆਖਿਆ ਨਾਲ ਦੀ ਨਾਲ ਕੇਂਦਰੀ ਭਾਵ, ਪ੍ਰਸੰਗ ਸਹਿਤ ਵਿਆਖਿਆ ਸੈਵਨ ਦੀ, ਕੇਂਦਰੀ ਭਾਵ ਤਿੰਨ ਦਾ ਹੋ ਗਏ ਦਸ ਨੰਬਰ ਇੱਥੋਂ, ਠੀਕ ਹੈ। ਇੱਕ ਜਿਹੜੇ ਸਵੈ ਜੀਵਨੀ ਉਹਨਾਂ ਦਾ ਰਾਈਟਰ ਨੇਮ ਯਾਦ ਕਰ ਲਓ, ਰਾਈਟਰ ਨੇਮ ਦੇ ਸਵੈ ਜੀਵਨੀ ਅੰਸ਼ ਤੁਹਾਨੂੰ ਪਤਾ ਲੱਗ ਗਿਆ, ਤੇ ਵਨ ਵਨ ਮਾਰਕਸ ਦਾ ਆਨਸਰ ਵਿੱਚੋਂ ਹੋ ਜਾਣਗੇ, ਫੋਰ ਮਾਰਕਸ ਇੱਥੋਂ ਆ ਗਏ, ਟੈਨ ਦੇ ਵਿੱਚ ਫੋਰ ਪਲੱਸ ਕਰੇ ਫੋਰਟੀਨ ਹੋ ਗਏ, ਠੀਕ ਹੈ। ਤੇ ਵੀਰ ਕਾਵਿ ਤੇ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਚੰਡੀ ਦੀ ਵਾਰ, ਇਹ ਵਾਲਾ ਕੁਐਸਚਨ ਪੱਕਾ ਕਰ ਲਓ। ਇਹ ਹੋ ਗਿਆ ਟੈਨ, ਟੈਨ ਇੱਥੋਂ ਕਿੰਨੇ ਹੋ ਗਏ ਸੀ ਆਪਣੇ ਥਰਟੀ, ਫੋਰਟੀਨ ਦੇ ਵਿੱਚ ਟੈਨ ਪਲੱਸ ਕਰੇ ਟਵੰਟੀ ਫੋਰ, ਟਵੰਟੀ ਫੋਰ ਇੱਥੇ ਹੀ ਹੋ ਗਏ। ਫਿਰ ਤੁਹਾਡੇ ਦੇਖੋ ਕਿੰਨਾ ਕੁਛ ਰਹਿ ਗਿਆ ਹਜੇ। ਛੋਟੇ ਕੁਐਸਚਨਾਂ 'ਚੋਂ ਮਾਰਕਸ ਆਉਣਗੇ, ਛੋਟੇ ਕੁਐਸਚਨਾਂ 'ਚੋਂ ਟਰੂ ਫਾਲਸ ਦੇ ਵਿੱਚ ਤਾਂ ਜਿਹੜੇ ਕਿ ਤੁੱਕਾ ਵੀ ਚੱਲ ਜਾਂਦਾ ਐਮ ਸੀ ਕਿਊਜ਼ ਦੇ ਵਿੱਚੋਂ, ਠੀਕ ਹੈ। ਤਾਂ ਮਤਲਬ ਕਿ ਤੁਸੀਂ ਸਭ ਤੋਂ ਪਹਿਲ ਦੇ ਆਧਾਰ 'ਤੇ ਕੀ ਕਰਨਾ, ਇੱਕ ਤਾਂ ਜਿਹੜੇ ਤਿੰਨ ਕੁਐਸਚਨ ਨੇ, ਚੰਡੀ ਦੀ ਵਾਰ ਤੇ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦਾ ਮੁੱਢ ਤੇ ਵਿਕਾਸ ਤੇ ਸੂਫੀ ਜਾਂ ਗੁਰਮਤਿ ਕਾਵਿ, ਇਹਨਾਂ ਦੋਨਾਂ ਚੋਂ ਕਿਸੇ ਵੀ ਇੱਕ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ ਤੇ ਨਾਲ ਦੀ ਨਾਲ ਹੀ ਉਹਨਾਂ ਦਾ ਕੇਂਦਰੀ ਭਾਵ, ਠੀਕ ਹੈ। ਇਹ ਵੀ ਜਿਹੜੇ ਪਹਿਲਾਂ ਰਿਪੀਟਡ ਆਏ ਹੋਏ ਨੇ, ਆਪਾਂ ਉਹ ਕਰ ਤੁਹਾਨੂੰ ਦੱਸ ਦਾਂਗੇ ਵੀ ਕਿਹੜੇ ਕਿਹੜੇ ਵਾਰ-ਵਾਰ ਆ ਰਹੀ ਹੈ, ਤੁਸੀਂ ਉਹ ਕਰ ਲੈਣਾ ਯਾਦ।
ਠੀਕ ਹੈ। ਹਾਂਜੀ, ਫਿਰ ਜਿਹੜੇ ਤੁਹਾਡੇ ਸਵੈ ਜੀਵਨੀ ਉਹਨਾਂ ਦੇ ਅੰਸ਼ ਜਿਹੜੇ ਕਿ ਉਹਨਾਂ ਦਾ ਰਾਈਟਰ ਨੇਮ ਉਹ ਯਾਦ ਕਰ ਲੈਣੇ ਨੇ, ਅਤੇ ਫਸਟ ਸਵੈ ਸੈਵਨ ਜਾਂ ਲਾਸਟ ਸਵੈ ਜੀਵਨੀ ਤੁਸੀਂ ਯਾਦ ਕਰਨੀਆਂ ਨੇ। ਉਸ ਤੋਂ ਬਾਅਦ ਜਿਹੜੇ ਸਾਹਿਤ ਰੂਪ ਨੇ ਕਿੰਨੇ ਕਰਨੇ, ਇਹ ਵੀ ਤੁਹਾਨੂੰ ਦੱਸਦੀ ਹਾਂ ਵੀ ਛੰਦ ਕਿੰਨੇ ਕਰਨੇ, ਅਲੰਕਾਰ ਕਿੰਨੇ ਕਰਨੇ, ਰਸ ਕਿੰਨੇ ਕਰਨੇ, ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ। ਹਾਂਜੀ, ਪਹਿਲਾਂ ਤਾਂ ਇਹ ਦੱਸਦੀ ਕਿ ਜਿਹੜਾ ਸਾਹਿਤ ਰੂਪ ਲਿਖਣਾ ਹੋਊਗਾ, ਮੰਨ ਲਓ ਤੁਹਾਨੂੰ ਨਿੱਕੀ ਕਹਾਣੀ ਲਿਖਣਾ ਆ ਗਿਆ, ਜਿਹਦੇ ਵਿੱਚ ਤੁਸੀਂ ਪਹਿਲਾਂ ਉਹਦੀ ਪਰਿਭਾਸ਼ਾ ਦਓਗੇ, ਜਾਂ ਕਵਿਤਾ ਲਿਖਣੀ ਆ ਗਈ, ਉਹਦੇ ਵਿੱਚ ਪਹਿਲਾਂ ਪਰਿਭਾਸ਼ਾ ਦਓਗੇ, ਦੋ ਅੰਕਾਂ ਦਾ ਹੋਊਗਾ, ਫਿਰ ਉਹਦੇ ਤੱਤ ਜਾਂ ਵਿਸ਼ੇਸ਼ਤਾਵਾਂ ਚਾਰ ਅੰਕਾਂ ਦੀਆਂ ਨੇ, ਠੀਕ ਹੈ। ਫਿਰ ਉਹਦੇ ਕਿਹੜੇ ਕਿਹੜੇ ਰਾਈਟਰਸ ਨੇ ਉਹ ਜਿਹੜਾ ਸਾਹਿਤ ਰੂਪ ਲਿਖਿਆ, ਫਿਰ ਉਹਦਾ ਵਨ ਮਾਰਕਸ ਆ। ਟੋਟਲ ਸੈਵਨ ਮਾਰਕਸ ਐਵੇਂ ਬਣੇ ਨੇ। ਹੁਣ ਮੈਂ ਤੁਹਾਨੂੰ ਦੱਸਦੀ ਕਿੰਨੇ ਕਰਨੇ ਨੇ ਤੁਸੀਂ ਸਾਹਿਤ ਰੂਪ ਕਿੰਨੇ ਕਰਨੇ ਨੇ। ਸਾਹਿਤ ਰੂਪ ਰਾਜੇ ਹੈਗੇ ਨੇ ਤੁਹਾਡੇ ਨੌਂ ਨੇ: ਕਵਿਤਾ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਪੰਜ ਹੋ ਗਏ, ਛੇਵਾਂ ਨਿਬੰਧ, ਸੱਤਵਾਂ ਜੀਵਨੀ, ਅੱਠਵਾਂ ਸਵੈ ਜੀਵਨੀ, ਨੌਵਾਂ ਸਫ਼ਰਨਾਮਾ। ਇਹਦੇ ਲਈ ਤੁਸੀਂ ਜਾਂ ਤਾਂ ਫਸਟ, ਕਿਉਂਕਿ ਤੁਹਾਨੂੰ ਤਿੰਨ ਆਉਣਗੇ ਪੇਪਰ ਦੇ ਵਿੱਚ, ਤਿੰਨ ਦੇ ਵਿੱਚੋਂ ਤੁਸੀਂ ਕਿਸੇ ਇੱਕ ਬਾਰੇ ਕਰਨਾ, ਜਾਂ ਤੁਸੀਂ ਫਸਟ ਫਾਈਵ ਕਰ ਲਓ, ਵੈਸੇ ਤਾਂ ਸਿਕਸ ਕਰ ਸਕਦੇ ਹੋ, ਜਾਂ ਤਾਂ ਫਸਟ ਸਿਕਸ ਜਾਂ ਲਾਸਟ ਸਿਕਸ। ਜੇ ਤੁਹਾਨੂੰ ਫਸਟ ਜਾਂ ਲਾਸਟ ਸਿਕਸ ਦੇ ਵਿੱਚ ਕਨਫਿਊਜ਼ਨ ਹੈ ਤਾਂ ਤੁਸੀਂ ਫਸਟ ਫਾਈਵ ਜਾਂ ਲਾਸਟ ਫਾਈਵ, ਫਸਟ ਫਾਈਵ ਕਵਿਤਾ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਜਾਂ ਤਾਂ ਇਹ ਪੰਜ ਕਰ ਲਓ, ਜਾਂ ਲਾਸਟ ਦੇ ਵਿੱਚ ਸਫ਼ਰਨਾਮਾ, ਸਵੈ ਜੀਵਨੀ, ਜੀਵਨੀ, ਨਿਬੰਧ, ਨਿੱਕੀ ਕਹਾਣੀ ਇਹ ਕਰ ਲਓ। ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ, ਠੀਕ ਹੈ। ਹਾਂ, ਜੇ ਤੁਹਾਨੂੰ ਹੋਰ ਵੀ ਲੱਗਦਾ ਵੀ ਕਰ ਸਕਦੇ ਹੋ ਤਾਂ ਫਸਟ ਸਿਕਸ ਜਾਂ ਲਾਸਟ ਸਿਕਸ, ਠੀਕ ਹੈ। ਹੁਣ ਜਿਹੜੇ ਤੁਹਾਨੂੰ ਆਉਣਾ ਹੈ ਛੰਦ, ਅਲੰਕਾਰ, ਰਸ, ਇਹ ਆਉਣਗੇ ਤਿੰਨ ਤਿੰਨ ਅੰਕਾਂ ਦੇ, ਇਹਨਾਂ ਦੇ ਵਿੱਚ ਵੀ ਤਿੰਨ ਤਿੰਨ। ਅੱਗੇ ਸਾਹਿਤ ਬੋਧ ਦੇ ਵਿੱਚੋਂ ਛੰਦ, ਅਲੰਕਾਰ, ਰਸ, ਇਹ ਦੋ ਦੋ ਦਿੱਤੇ ਹੋਏ ਹੋਣਗੇ ਰਾਜੇ, ਦੋ ਸੰਦ ਛੰਦ ਹੋਣਗੇ, ਦੋ ਰਸ ਹੋਣਗੇ, ਦੋ ਅਲੰਕਾਰ ਹੋਣਗੇ। ਤੁਸੀਂ ਉਹਨਾਂ ਦੇ ਵਿੱਚੋਂ ਇੱਕ ਇੱਕ ਕਰਨਾ ਹੋਊਗਾ, ਇੱਕ ਰਸ, ਇੱਕ ਅਲੰਕਾਰ ਅਤੇ ਇੱਕ ਜਿਹੜੇ ਕਿ ਛੰਦ। ਇਹ ਤਿੰਨ ਤਿੰਨ ਅੰਕਾਂ ਦੇ ਹੋਣਗੇ। ਮੈਂ ਤੁਹਾਨੂੰ ਦੱਸਦੀ ਵੀ ਕਿਹੜੇ ਕਰਨੇ ਨੇ। ਹਾਂਜੀ, ਛੰਦ ਕਿੰਨੇ ਕਰਨੇ ਨੇ? ਛੰਦ ਹੈਗੇ ਨੇ ਟੋਟਲ ਛੇ। ਛੇ ਦੇ ਵਿੱਚੋਂ ਜਾਂ ਤਾਂ ਤੁਸੀਂ ਫਸਟ ਥ੍ਰੀ ਕਰਨੇ ਨੇ, ਜਾਂ ਤਾਂ ਫਸਟ ਥ੍ਰੀ ਜਾਂ ਲਾਸਟ ਥ੍ਰੀ। ਫਸਟ ਥ੍ਰੀ ਦੇ ਵਿੱਚ ਦੋਹਰਾ, ਕੋਰੜਾ, ਕਵਿਤਾ ਆਉਂਦੇ ਨੇ ਅਤੇ ਲਾਸਟ ਦੇ ਵਿੱਚ ਬੈਂਤ, ਚੌਪਈ, ਦਵਈਆ। ਜਾਂ ਤਾਂ ਫਸਟ ਥ੍ਰੀ ਕਰਨੇ ਨੇ ਜਾਂ ਲਾਸਟ ਥ੍ਰੀ, ਫਸਟ ਥ੍ਰੀ ਜਾਂ ਲਾਸਟ ਥ੍ਰੀ ਛੰਦ। ਐਵੇਂ ਹੀ ਅਲੰਕਾਰ, ਅਲੰਕਾਰ ਹੈਗੇ ਨੇ ਟੋਟਲ ਪੰਜ, ਜਾਂ ਤੁਸੀਂ ਫਸਟ ਥ੍ਰੀ ਕਰ ਲੈਣੇ ਨੇ ਜਾਂ ਲਾਸਟ ਥ੍ਰੀ। ਵੈਸੇ ਸਭ ਤੋਂ ਜ਼ਿਆਦਾ ਸੌਖੇ ਦ੍ਰਿਸ਼ਟਾਂਤ ਅਤੇ ਅਤਿਕਥਨੀ ਅਲੰਕਾਰ ਨੇ, ਅਨੁਪ੍ਰਾਸ ਵੀ ਸੌਖਾ ਹੀ ਆ ਤੁਸੀਂ, ਬਟ ਐਵੇਂ ਕਰਨਾ, ਜਾਂ ਤਾਂ ਫਸਟ ਥ੍ਰੀ ਕਰਨੇ ਨੇ ਜਾਂ ਲਾਸਟ ਥ੍ਰੀ ਕਰਨੇ ਨੇ, ਠੀਕ ਹੈ। ਰਸ ਕਿੰਨੇ ਕਰਨੇ ਨੇ? ਰਸ ਹੈਗੇ ਨੇ ਟੋਟਲ ਨੌਂ ਨੇ, ਟੋਟਲ ਹੈਗੇ ਨੇ ਇਹ ਨੌਂ। ਨੌਂ ਦੇ ਵਿੱਚੋਂ ਜਾਂ ਤਾਂ ਤੁਸੀਂ ਫਸਟ ਫਾਈਵ, ਫਸਟ ਫਾਈਵ, ਇੱਕ, ਦੋ, ਤਿੰਨ, ਚਾਰ, ਪੰਜ, ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ, ਫਸਟ ਫਾਈਵ ਜਾਂ ਲਾਸਟ ਫਾਈਵ, ਠੀਕ ਹੈ। ਜੇ ਸਿਕਸ ਕਰ ਸਕਦੇ ਤਾਂ ਸਿਕਸ ਕਰ ਲਓ, ਜਾਂ ਫਸਟ ਸਿਕਸ ਜਾਂ ਲਾਸਟ ਸਿਕਸ। ਵੈਸੇ ਤੁਹਾਨੂੰ ਫਾਈਵ ਚੋਂ ਆ ਜਾਣਾ, ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ, ਠੀਕ ਹੈ। ਸੋ ਇਹ ਸੀ ਤੁਹਾਡਾ ਪੰਜਾਬੀ ਲਿਟਰੇਚਰ ਦਾ ਵੀ ਤੁਸੀਂ ਕਿਵੇਂ ਤਿਆਰੀ ਕਰਨੀ ਆ ਫਾਈਨਲ ਐਗਜ਼ਾਮ ਦੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thanks.